ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਕਰਮ ਸਿੰਘ ਮਜੀਠੀਆ, ਵੈਸੇ ਹੁਣ ਜਿਹੜਾ ਸਿੰਘ ਸ਼ਬਦ ਹੈਗਾ ਤੇ ਜਿਹੜੇ ਕਹਿੰਦੇ ਆ ਧਾਰਮਿਕ ਭਾਵਨਾਵਾਂ ਭੜਕ ਜਾਂਦੀਆਂ ਨੇ, ਹਿਰਦੇ ਵਲੂੰਧਰੇ ਜਾਂਦੇ ਨੇ, ਉਹਨਾਂ ਨੂੰ ਬੇਨਤੀ ਹੈ ਅੱਜ ਵੀ ਹੁਣ ਮਜੀਠੀਏ ਦੇ ਨਾਮ ਨਾਲ ਸਿੰਘ ਸ਼ਬਦ ਨਾ ਲਾਇਆ ਕਰੋ, ਸਿੰਗ ਲਾ ਲਿਆ ਕਰੋ। ਸਿੰਗ ਡੰਗਰਾਂ ਦੇ, ਪਸ਼ੂਆਂ ਦੇ ਹੁੰਦੇ ਨੇ। ਜੇ ਜ਼ਿਆਦਾ ਸਿੰਗ ਲਾਉਣੇ ਹੋਣ ਤਾਂ 12 ਸਿੰਗਾਂ ਦਾ, 12 ਸਿੰਗਾ ਹੁੰਦਾ ਨਾ, ਹਾਂ, 12 ਸਿੰਗੇ ਦਾ ਨਾਮ ਬਦਲ ਲਿਆ ਕਰੋ, ਯਾਨੀ ਕਿ ਵਰਤ ਲਿਆ ਕਰੋ। ਚਲੋ ਅੱਗੇ ਤੁਰਦੇ ਹਾਂ। ਅੱਜ ਵਿਜੀਲੈਂਸ ਨੇ ਮਜੀਠੀਏ ਨੂੰ ਨਾਲ ਲਿਆ, ਪਤਾ ਨਹੀਂ ਹਿਮਾਚਲ ਸ਼ਿਮਲੇ ਵਿੱਚ ਗਏ ਨੇ, ਪੰਜਾਬ ਵਿੱਚ ਵੀ ਆਏ ਨੇ। ਕਹਿੰਦੇ ਉਹਨਾਂ ਟਿਕਾਣਿਆਂ ਤੇ ਲੈ ਕੇ ਗਏ ਨੇ ਜਿੱਥੇ ਜਿੱਥੇ ਬੈਗਾਂ ਵਿੱਚ ਪਾ ਕੇ ਚਿੱਟਾ ਜਾਂਦਾ ਸੀ, ਗਾਹਾਂ ਡਰੱਗ ਡੀਲਰਾਂ ਨੂੰ ਵੰਡਿਆ ਜਾਂਦਾ ਸੀ ਵੀ ਤੁਸੀਂ ਗਾਹਾਂ ਵੇਚ ਕੇ ਆਓ। ਜਿੱਥੇ ਜਿੱਥੇ ਮਾਲ ਵਿਕਦਾ ਸੀ, ਚਿੱਟਾ ਮਾਲ ਵਿਕਦਾ ਸੀ। ਹੁਣ ਜਿਹੜੀ ਮੈਂ ਅੱਜ ਗੱਲ ਇੱਕ ਹੋਰ ਕਰਨੀ ਆ, ਉਹਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖਿਓ। ਕਹਿੰਦੇ ਜਗਦੀਸ਼ ਭੋਲੇ ਨੇ ਬੀਬਾ ਗਨੀਮ ਕੌਰ ਮਜੀਠੀਏ ਦੇ ਨਾਮ ਤੇ ਇੱਕ ਜ਼ਮੀਨ ਟ੍ਰਾਂਸਫਰ ਕੀਤੀ ਸੀ ਤੇ ਉਦੋਂ ਇਹਨਾਂ ਦੀ ਸਰਕਾਰ ਹੁੰਦੀ ਸੀ, ਰਜਿਸਟਰੀ ਵਗੈਰਾ ਦੀਆਂ ਜਿਹੜੀਆਂ ਐਂਟਰੀਆਂ ਹੁੰਦੀਆਂ ਨੇ, ਉਹ ਕਹਿੰਦੇ ਖੁਰਦ-ਬੁਰਦ ਕੀਤੀਆਂ ਗਈਆਂ, ਰਿਕਾਰਡ ਮਿਟਾਇਆ ਗਿਆ, ਖਤਮ ਕੀਤਾ ਗਿਆ, ਪਰ ਉਹ ਲੱਭ ਲਿਆ ਕਹਿੰਦੇ। ਜਾਣੀ ਕਿ ਵੀ ਇਹ ਜਿਹੜੀ ਸੌਦੇਬਾਜ਼ੀ ਜ਼ਮੀਨਾਂ ਤੱਕ ਪਹੁੰਚ ਗਈ ਤਾਂ ਇਹ ਰਾਜ਼ ਬਹੁਤ ਵੱਡੇ ਹੈ। ਜਾਣੀ ਕਿ ਇਹ ਕਹਿ ਲਓ ਵੀ ਆ ਜਿਹੜੇ ਨੀਲੀਆਂ ਪੱਗਾਂ ਵਾਲੇ ਕਹਿੰਦੇ ਮਜੀਠੀਆ ਮਾਝੇ ਦਾ ਜਰਨੈਲ ਹੈ, ਇਹਨਾਂ ਦੀ ਸਭ ਦੇ ਫੂਕ ਨਿਕਲੂ ਹੁਣ। ਔਰ ਕਈਆਂ ਦੇ ਜੁੱਤੀਆਂ ਪੈ ਗਈਆਂ, ਕਈਆਂ ਦੇ ਪੈਣਗੀਆਂ। ਅੱਛਾ, ਸਾਬਕਾ ਚੰਨੀ ਸਾਹਿਬ ਅੱਜ ਕਹਿੰਦੇ ਮੁੱਕਰ ਗਏ, ਕਹਿੰਦੇ ਮੈਂ ਤਾਂ ਬਿਆਨ ਦਰਜ ਕਰਵਾਉਣਾ ਮਜੀਠੀਏ ਦੇ ਖਿਲਾਫ ਡਰੱਗ ਕੇਸ ਦੇ ਵਿੱਚ। ਯਾਨੀ ਕਿ ਇਹ ਨਾ ਉਹ ਲੋਕ ਹੈ ਜਿਹੜੇ ਜੁੱਤੀਆਂ ਖਾ ਕੇ ਖੜਦੇ ਆ, ਜਿਹਨੂੰ ਹੱਥ ਜੋੜ ਕੇ ਕਹੋ ਨਾ ਵੀ ਭਾਈ ਸਾਹਿਬ ਬੇਨਤੀ ਹੈ ਸੱਚ ਬੋਲੋ, ਫੇਰ ਨਹੀਂ ਬੋਲਦੇ। ਇਹ ਜੁੱਤੀ ਦੇ ਯਾਰ ਨੇ, ਜਦੋਂ ਅਗਲਾ ਜੁੱਤੀ ਕੱਢਦਾ ਨਾ, ਫੇਰ ਅਕਲ ਟਿਕਾਣੇ ਆਉਂਦੀ ਹੈ ਇਹਨਾਂ ਦੀ।
ਅੱਛਾ, ਹੁਣ ਜੇ ਇਹਦਾ ਪਿਛਲਾ ਰਿਕਾਰਡ, ਜਦੋਂ ਸਰਕਾਰ ਸੀ ਉਦੋਂ ਇਹ ਧੰਦਾ ਕਿਵੇਂ ਚੱਲਿਆ, ਉਹਦੇ ਤੇ ਥੋੜ੍ਹੀ ਜਿਹੀ ਮੈਂ ਗੱਲਬਾਤ ਕਰਨੀ ਹੈ। ਵੈਸੇ ਜਿਹੜੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਣ ਵਾਲੇ ਅਕਾਲੀ ਨੇ, ਅਕਲੋਂ ਖਾਲੀ ਨੇ, ਉਹਨਾਂ ਨੂੰ ਮੈਂ ਇੱਕ ਸਲਾਹ ਦੇਣੀ ਹੈ ਵੀ ਤੁਹਾਡੀਆਂ ਕਰਤੂਤਾਂ ਜੈਕਾਰੇ ਲਾਉਣ ਵਾਲੀਆਂ ਹੈ ਨਹੀਂ। ਪਹਿਲੀ ਗੱਲ ਤਾਂ ਤੁਸੀਂ ਨੀਲੀਆਂ ਪੱਗਾਂ ਜਿਹੜੀਆਂ ਪੰਥ ਦੇ ਨਾਂ ਤੇ ਬੰਨ੍ਹਦੇ ਹੋ, ਉਹ ਬੰਨ੍ਹਣੀਆਂ ਬੰਦ ਕਰ ਦਿਓ, ਰੰਗ ਰੁੰਗ ਬਦਲ ਲਓ, ਵਧੀਆ ਰਹੋਗੇ। ਤੇ ਨਹੀਂ ਅਗਲੇ ਨਾ, ਜਿਵੇਂ ਖਜ਼ਾਨਾ ਖਾਲੀ ਵਾਲੀ ਉਦਾਹਰਨ ਲੋਕਾਂ ਨੇ ਲੈਣ ਦੇਣ ਹੁੰਦਾ ਸੀ, ਜੇ ਕੋਈ ਪੁੱਛਦਾ ਸੀ ਵੀ 20,000 ਰੁਪਈਆ ਚਾਹੀਦਾ ਸੀ, ਅਗਲਾ WhatsApp ਤੇ ਮਨਪ੍ਰੀਤ ਬਾਦਲ ਦੀ ਫੋਟੋ ਲਾ ਕੇ ਭੇਜ ਦਿੰਦਾ ਸੀ, ਮਤਲਬ ਵੀ ਖਜ਼ਾਨਾ ਖਾਲੀ ਆ, ਹਲੇ ਕੁਝ ਨਹੀਂ ਮਿਲਣਾ। ਉੱਦਾਂ ਲੋਕ ਤੁਹਾਨੂੰ ਟਰੋਲ ਕਰਿਆ ਕਰਨਗੇ ਵੀ ਇਹ ਜਿਹੜੇ ਨੀਲੀਆਂ ਪੱਗਾਂ ਵਾਲੇ ਆ, ਇਹ ਤਾਂ ਚਿੱਟੇ ਦੇ ਵਪਾਰੀ ਆ। ਪੱਗਾਂ ਦੇ ਰੰਗ ਬਦਲ ਲਓਗੇ ਤਾਂ ਵਧੀਆ ਰਹੋਗੇ, ਨਹੀਂ ਜੁੱਤੀਆਂ ਪੈਣ ਵਾਲੀਆਂ ਨੇ ਛੇਤੀ, ਦਿਨ ਬਹੁਤ ਥੋੜ੍ਹੇ ਰਹਿ ਗਏ, ਕਿਉਂਕਿ ਤੁਹਾਡੀਆਂ ਕਰਤੂਤਾਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ। ਹੁਣ ਜਿਹੜੀ ਗੱਲ ਕਰਨੀ ਹੈ, ਇਹ ਜਿਹੜਾ ਇਹਨਾਂ ਦਾ ਪੂਰਾ ਗਰੁੱਪ ਸੀ ਨਾ ਡਰੱਗ ਚਿੱਟਾ ਵੇਚਣ ਵਾਲਾ, ਇਹ ਪੂਰੇ ਪੰਜਾਬ ਦੇ ਵਿੱਚ ਮੰਨ ਕੇ ਚੱਲੋ ਵੀ 5000 ਬੰਦਾ ਸੌਖਾ ਹੀ ਹੈ। ਕਿੰਨੇ ਜ਼ਿਲ੍ਹੇ ਨੇ? ਬਾਦਲਾਂ ਵੇਲੇ 22 ਸੀ ਤੇ ਉਦੋਂ ਬਾਅਦ ਇੱਕ ਜ਼ਿਲ੍ਹਾ ਮਲੇਰਕੋਟਲਾ ਬਣ ਗਿਆ, 23 ਬਣ ਗਏ। ਹਰੇਕ ਜ਼ਿਲ੍ਹੇ ਦੇ ਵਿੱਚ 400-500 ਬੰਦਾ ਘੱਟੋ ਘੱਟ ਜਿਹੜਾ ਛੋਟੇ ਡਰੱਗ ਡੀਲਰ ਸੀ ਉਹ ਹੈਗੇ ਆ, ਔਰ ਉਹਨਾਂ ਵਿੱਚ ਜ਼ਿਆਦਾ ਤੌਰ ਤੇ ਅਕਾਲੀਆਂ ਦੇ ਪਿੰਡਾਂ ਦੇ ਸਰਪੰਚ ਨੇ, ਕੁਝ ਮੈਂਬਰ ਨੇ ਔਰ ਕੁਝ ਰਿਟਾਇਰ ਪੁਲਿਸ ਅਫਸਰ ਵੀ ਆਉਂਦੇ ਆ। ਇਹ ਬਹੁਤ ਵੱਡਾ ਗਰੁੱਪ ਸੀ, ਐਵੇਂ ਨਹੀਂ। ਇਹ ਤਾਂ ਘੱਟੋ ਘੱਟ ਜੇ ਤੁਸੀਂ ਪੂਰਾ ਢਾਂਚਾ ਦੇਖੋਗੇ, ਜਾਣੀ ਕਿ ਇਹਦਾ ਤੁਸੀਂ ਐਸਟੀਮੇਟ ਲਾਓਗੇ ਵੀ ਇਹ ਕਿੱਡਾ ਵੱਡਾ ਟਾਰਗੇਟ ਹੋਣਾ ਹੈ, ਇਹ ਤਕਰੀਬਨ 40 ਤੋਂ 45, 50 ਹਜ਼ਾਰ ਕਰੋੜ ਦਾ ਹੈ ਕੁੱਲ ਮਿਲਾ ਕੇ। ਘੱਟੋ ਘੱਟ 10 ਤੋਂ 15 ਕਰੋੜ ਰੁਪਈਆ, ਜਾਣੀ ਕਿ 10-15 ਹਜ਼ਾਰ ਕਰੋੜ ਰੁਪਈਆ ਤਾਂ ਇਕੱਲੇ ਮਜੀਠੀਏ ਨੇ ਬਣਾਇਆ। ਜਿਹੜਾ ਭੋਲੇ ਨੇ ਬਣਾਇਆ ਉਹ ਵੱਖਰਾ ਹੈ, ਜਿਹੜਾ ਇਹ ਪਿੰਡਾਂ ਦੇ ਡਰੱਗ ਡੀਲਰਾਂ ਨੇ, ਜਿਵੇਂ ਸਰਪੰਚ ਮੈਂਬਰ ਵਿੱਚ ਆਉਂਦੇ ਨੇ, ਉਹਨਾਂ ਦਾ ਵੱਖਰਾ ਹੈ। ਪੂਰਾ ਸਿਸਟਮ, ਜਾਣੀ ਕਿ ਪੂਰਾ ਬਜਟ ਜੇ ਤੁਸੀਂ ਕਹੋਗੇ, ਇਹ 40-50 ਹਜ਼ਾਰ ਕਰੋੜ ਦਾ ਨਾਰਮਲ ਹੈ। ਇਹ ਐਡਾ ਵੱਡਾ ਬਜਟ ਹੈ ਚਿੱਟੇ ਦਾ ਜਿਹੜਾ ਧੰਦਾ ਮਜੀਠੀਏ ਦੇ ਰਾਹੀਂ ਹੋਇਆ। ਅੱਛਾ, ਇਹਨਾਂ ਨੇ ਇਕੱਲਾ ਨਾ ਜਿਹੜੇ ਡਰੱਗ ਡੀਲਰ ਨੇ, ਜਿਹੜੇ ਮੈਂ ਗਿਣੇ ਨੇ ਵੀ 4-5 ਹਜ਼ਾਰ ਬੰਦਾ ਪੂਰੇ ਪੰਜਾਬ 'ਚ ਹੋਣਾ ਨਾਰਮਲ ਹੈ, ਇਹਨਾਂ ਵਿੱਚੋਂ ਇਹਨਾਂ ਹਰਾਮਖੋਰਾਂ ਨੇ 20-30 ਬੰਦੇ ਮਰਵਾਏ ਵੀ ਨੇ, ਕਤਲ ਵੀ ਕਰਵਾਏ ਨੇ। ਕੁਝ ਉਸ ਵਕਤ ਮੂੰਹ ਖੋਲ੍ਹਣ ਲੱਗੇ ਸੀ, ਫਿਰ ਉਹ ਬੰਦੇ ਇਹਨਾਂ ਨੇ ਖੁਰਦ-ਬੁਰਦ ਵੀ ਕੀਤੇ ਨੇ, ਮਰਵਾਏ ਵੀ ਨੇ। ਜੇ ਹੁਣ ਭਗਵੰਤ ਮਾਨ ਨੇ ਹੱਥ ਪਾਇਆ ਤਾਂ ਜਿਹੜੇ ਵੀ ਛੋਟੇ ਡੀਲਰਾਂ ਨੂੰ ਫੜਿਆ ਜਾਊ, ਬਿਆਨਬਾਜ਼ੀ ਹੋ ਰਹੀ ਹੈ, ਹੁਣ ਤਾਂ ਇਹ ਵੀ ਪੁੱਛਗਿੱਛ ਕੀਤੀ ਜਾਵੇ ਵੀ ਜਿਹੜੇ ਬੰਦੇ ਖੁਰਦ-ਬੁਰਦ ਕੀਤੇ ਨੇ ਉਹ ਕਿੱਥੋਂ ਦੇ ਸੀ, ਕਿਹੜੇ ਪਿੰਡ ਦਾ ਸੀ, ਕੌਣ ਮਾਰਿਆ, ਕਿਹਨੇ ਮਰਵਾਇਆ, ਇਹ ਵੀ ਸਾਰਾ ਕੁਝ ਸਾਹਮਣੇ ਲਿਆਂਦਾ ਜਾਊ। ਇਹ ਬਹੁਤ ਵੱਡੇ ਇਹਨਾਂ ਦੇ ਕਾਲੇ ਚਿੱਠੇ ਜਿਹੜੇ ਆ ਉਹ ਖੁੱਲ੍ਹਣਗੇ। ਅੱਛਾ, ਹੁਣ ਗੱਲ ਮੈਂ ਹੋਰ ਕਰਨੀ ਹੈ, ਜਿਹੜੇ ਵੀ ਪੰਜਾਬ ਦੇ ਲੋਕ ਇਹਨਾਂ ਤੋਂ ਦੁਖੀ ਨੇ, ਖਾਸ ਕਰਕੇ ਉਹ ਮਾਤਾਵਾਂ, ਉਹ ਭੈਣਾਂ, ਉਹ ਬਜ਼ੁਰਗ ਜਿਹੜੇ ਇਹ ਪਿੱਟਦੇ ਸੀ ਕਿ ਸਾਡੇ ਮੁੰਡੇ ਦੀ ਮੌਤ ਦਾ ਕਾਰਨ ਬਿਕਰਮ ਸਿੰਘ ਮਜੀਠੀਆ ਹੈ, ਉਹਨਾਂ ਨੂੰ ਬੇਨਤੀ ਹੈ ਵੀ ਜਿੱਦਾਂ ਵੀ ਹੋ ਸਕਦਾ ਕੋਈ ਮੈਨੂੰ ਫੋਨ ਕਰ ਲਓ, ਮੈਂ ਦੱਸ ਦੂੰ ਜੇ ਡਰਦੇ ਹੋ, ਪੁਲਿਸ ਨੂੰ ਫੋਨ ਕਰ ਦਿਓ, ਵਿਜੀਲੈਂਸ ਦਾ ਨੰਬਰ ਹੈਗਾ ਉਹਦੇ ਤੇ ਫੋਨ ਕਰ ਦਿਓ, ਜ਼ਰੂਰ ਸਾਹਮਣੇ ਆਓ। ਜੇ ਤੁਸੀਂ ਚਾਹੁੰਦੇ ਆ ਵੀ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਹੈ, ਜੇ ਕੋਈ ਬੰਦਾ ਉਦਮ ਕਰ ਰਿਹਾ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਜੇ ਇਹ ਯੁੱਧ ਸ਼ੁਰੂ ਕੀਤਾ ਹੈ ਨਸ਼ਿਆਂ ਦੇ ਵਿਰੁੱਧ, ਨਸ਼ੇ ਖਤਮ ਕਰਨ ਵਾਸਤੇ, ਫਿਰ ਪੰਜਾਬ ਦੇ ਉਹ ਕੱਲੇ-ਕੱਲੇ ਬੱਚੇ ਨੂੰ, ਕੱਲੇ-ਕੱਲੇ ਮੈਂਬਰ ਨੂੰ ਜ਼ਰੂਰਤ ਹੈ ਵੀ ਅਸੀਂ ਆਵਾਜ਼ ਉਠਾਈਏ। ਜੇ ਤੁਸੀਂ ਚੁੱਪ ਕਰ ਗਏ, ਮੈਂ ਬਹੁਤ ਵਾਰੀ ਇਹ ਗੱਲ ਕਹਿ ਚੁੱਕਾ, ਫਿਰ ਇਹਦਾ ਖਮਿਆਜਾ ਤੁਹਾਨੂੰ ਖੁਦ ਨੂੰ ਭੁਗਤਣਾ ਪੈਣਾ ਹੈ। ਜਿਵੇਂ ਆਪਾਂ ਕਹਿੰਦੇ ਹਾਂ ਵੀ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਹ ਲੈਣੀਆਂ ਪੈਣਗੀਆਂ ਜੇ ਹੁਣ ਤੁਸੀਂ ਜਾਗੇ ਨਾ। ਔਰ ਜੇ ਕਿਸੇ ਨੂੰ ਡਰ ਲੱਗਦਾ ਹੁੰਦਾ ਹੈ ਤਾਂ ਮੇਰਾ ਫੋਨ 90562 55202 ਮੇਰੇ ਚੈਨਲ ਤੇ, ਮੇਰੇ ਫੇਸਬੁੱਕ ਪੇਜ ਤੇ ਹੁੰਦਾ ਹੈ, ਮੈਨੂੰ ਕਾਲ ਕਰਕੇ ਦੱਸ ਲਿਆ ਕਰੋ, ਭਾਵੇਂ ਨਾਂ ਵੀ ਨਾ ਲਿਓ, ਬਸ ਦੱਸ ਦਿਓ ਵੀ ਸਾਡੇ ਪਿੰਡ ਵਿੱਚ ਆਹ ਕਰਤੂਤ ਹੋਈ ਹੈ, ਤੁਹਾਡੇ ਪਿੰਡ ਵਿੱਚ ਕੋਈ ਮਰਿਆ ਹੋਵੇ ਜਾਂ ਕਿਸੇ ਨੇ ਜਾਣਬੁੱਝ ਕੇ ਮਾਰਿਆ ਹੋਵੇ, ਤੁਹਾਨੂੰ ਸ਼ੱਕ ਹੋਵੇ, ਇਹ ਸਾਰਾ ਕੁਝ ਦੱਸੋ ਜੇ ਪੰਜਾਬ ਨੂੰ ਬਚਾਉਣਾ ਹੈ। ਜੇ ਚੁੱਪ ਕਰੋਗੇ ਫਿਰ ਤੁਹਾਨੂੰ ਮੈਂ ਗੱਲ ਦੱਸਤੀ ਵੀ ਪੰਜਾਬ ਦੇ ਜਿਹੜੇ ਨੌਜਵਾਨੀ ਆ ਨਾ, ਮਲੀਆ ਮੇਟ ਹੋ ਜਾਣੀ। ਇਹ ਚਿੱਟਾ ਨਸ਼ਾ ਇਹੋ ਜਿਹੀ ਚੀਜ਼ ਹੈ, ਮਾਫ ਕਰਨਾ, ਆਪਾਂ ਪਰਿਵਾਰਾਂ ਵਾਲੇ ਆ, ਇਹ ਤੋਂ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਜੇ ਇਹ ਚਿੱਟਾ ਨਾ ਖਤਮ ਹੋਇਆ ਤਾਂ ਕੁੱਖ ਦੇ ਵਿੱਚ ਬੱਚਾ ਵੀ ਨਹੀਂ ਪੈਦਾ ਹੋਣਾ, ਡਾਕਟਰ ਇਹ ਦੱਸਦੇ ਆ। ਇਹ ਇਹੋ ਜਿਹਾ ਨਾਮੁਰਾਦ ਨਸ਼ਾ ਹੈ ਜਿਹੜਾ ਪੰਜਾਬ ਦੇ ਵਿੱਚ ਇਹ ਮਜੀਠੀਏ ਵਰਗੇ ਲੈ ਕੇ ਆਏ। ਇਹ ਗੱਲਾਂ ਸੀਰੀਅਸ ਨੇ। ਜੇ ਤੁਸੀਂ ਚਾਹੁੰਦੇ ਹੋ ਵੀ ਮੈਂ ਆਪਣਾ ਦੋਹਤਾ ਅੱਖਾਂ ਦੇ ਸਾਹਮਣੇ ਖੇਡਦਾ ਦੇਖਾਂ, ਕਈ ਮਾਤਾਵਾਂ ਕਹਿਣਗੀਆਂ ਮੈਨੂੰ ਪੋਤਾ ਚਾਹੀਦਾ, ਮੈਨੂੰ ਪੋਤੀ ਚਾਹੀਦੀ ਹੈ, ਜੇ ਉਹ ਖੁਸ਼ੀਆਂ ਚਾਹੁੰਦੇ ਹੋ ਘਰਾਂ ਦੇ ਵਿੱਚ ਤਾਂ ਇਹ ਚਿੱਟੇ ਦਾ ਜਿਹੜਾ ਨਾਮੁਰਾਦ ਨਸ਼ਾ ਇਹ ਖਤਮ ਹੋਣਾ ਚਾਹੀਦਾ। ਇਹ ਖਤਮ ਤਾਂ ਹੋਊ ਜੇ ਤੁਸੀਂ ਸਾਥ ਦਿਓਗੇ, ਜੇ ਤੁਸੀਂ ਚਾਹੁੰਦੇ ਹੋ ਵੀ ਪੰਜਾਬ ਨੂੰ ਚਿੱਟੇ ਤੋਂ, ਨਸ਼ੇ ਤੋਂ ਮੁਕਤ ਕਰਨਾ, ਇਹ ਹੁਣ ਤੁਹਾਡੇ ਸਿਰ ਤੇ ਹੈ। ਨਹੀਂ ਇਹ ਮਜੀਠੀਏ ਵਰਗਿਆਂ ਨੇ ਇਹੋ ਜਿਹਾ ਜਾਲ ਵਿਛਾਇਆ ਹੋਇਆ ਹੈ, ਇਹ ਖਤਮ ਨਹੀਂ ਹੋਣਾ। ਪਰ ਹੁਣ ਵਿਜੀਲੈਂਸ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਇਹਦੇ ਜੁੱਤੀਆਂ ਵੀ ਕਹਿੰਦੇ ਨਾਲ ਦੀ ਨਾਲ ਪੈ ਰਹੀਆਂ ਨੇ। ਕਹਿੰਦੇ ਗੱਡੀ ਵਿੱਚ ਦੋ ਡੰਡੇ ਰੱਖੇ ਹੋਏ ਨੇ, ਜਦੋਂ ਕਿਤੇ ਮੁੱਛ ਜਿਹੀ ਵੱਲ ਹੱਥ ਕਰਦਾ, ਪਹਿਲਾਂ ਫੇਰਦਾ ਸੀ ਨਾ ਮੁੱਛਾਂ ਤੇ ਹੱਥ ਐਂ ਕਰਕੇ ਐਨਕਾਂ ਲਾਉਂਦਾ ਸੀ, ਕਹਿੰਦੇ ਉਹਦੀ ਉਹ ਨਹੁੰ ਤੇ ਮਾਰਦੇ ਨੇ ਡੰਡਾ। ਤੇ ਜਾਂ ਫਿਰ ਕਹਿੰਦੇ ਨੇ ਮਾੜਾ ਜਿਹਾ ਐ ਨੂੰ ਘੁਮਾਈਂ, ਉਹ ਸ਼ਬਦ ਨਾਮ ਵਰਤਾਂ, ਜਾਣੀ ਕਿ ਡੰਡਾ ਉਹਦੀ ਪੈਂਦਾ। ਫਿਰ ਕਰਦਾ ਚੀਂ ਚੀਂ, ਫਿਰ ਕਹਿੰਦਾ ਨਾ ਹੁਣ ਨਹੀਂ ਕਰਨਾ ਮੈਂ, ਹੁਣ ਬਸ ਕਰੋ। ਜਾਣੀ ਕਿ ਹੁਣ ਚਾਰ ਚੁਫੇਰਿਓਂ ਜਿਹੜੇ ਹਰਾਮਖੋਰ ਪਹਿਲਾਂ ਹੱਕ 'ਚ ਖੜੇ ਸੀ, ਪ੍ਰਤਾਪ ਬਾਜਵਾ ਹੋਵੇ, ਚੰਨੀ ਹੋਵੇ, ਖਹਿਰਾ ਹੋਵੇ, ਕੁੰਵਰ ਵਿਜੇ ਪ੍ਰਤਾਪ ਹੋਵੇ, ਕੁਛ ਇਹਨਾਂ ਦੇ ਨੀਲੀਆਂ ਪੱਗਾਂ ਵਾਲੇ ਹੋਣ, ਹੁਣ ਪਤਾ ਉਹਨਾਂ ਨੂੰ ਵੀ ਲੱਗ ਗਿਆ ਵੀ ਵਾਰੀ ਸਾਡੇ ਵੀ ਆਊ। ਜਿਵੇਂ ਸਕੂਲ 'ਚ ਪੰਜਵੀਂ ਕਲਾਸ ਦੀ ਮੈਨੂੰ ਗੱਲ ਚੇਤੇ ਹੈ, ਅਸੀਂ 7-8 ਜਾਣੇ ਖੜੇ ਕਰ ਲਏ, ਸਾਡੇ ਇੱਕ ਗਿਰਧਾਰੀ ਲਾਲ ਟੀਚਰ ਹੁੰਦੇ ਸੀ, ਤੇ ਦੂਜੇ ਨੰਬਰ ਤੇ ਮੈਂ ਖੜਾ, ਪਹਿਲੇ ਨੰਬਰ ਤੇ ਸਾਡਾ ਮਨੀਟਰ ਖੜਾ। ਪਹਿਲਾਂ ਤੂਤ ਦੀ ਛਟੀ ਨਾਲ ਉਹਦੇ ਲਾਈਆਂ ਉਹਨੇ 7-8, ਫਿਰ ਮੇਰੀ ਵਾਰੀ ਆ ਗਈ ਤੇ ਫਿਰ ਤੀਜੇ ਦੀ ਵਾਰੀ ਆਈ। ਜਿਹੜਾ ਚੌਥਾ ਸੀ ਉਹ ਫਟਾਫਟ ਕਹਿੰਦਾ ਜੀ ਮੈਂ ਤਾਂ ਵਾਸ਼ਰੂਮ ਜਾ ਕੇ ਆਉਣਾ, ਛੁੱਟੀ ਦਿਓ। ਉਹਨੂੰ ਪਤਾ ਸੀ ਵੀ ਸ਼ਾਇਦ ਗੱਲ ਟਲ ਜੇ। ਤੇ ਮਾਸਟਰ ਗਿਰਧਾਰੀ ਲਾਲ ਕਹਿੰਦੇ ਛੁੱਟੀ ਬਾਅਦ 'ਚ ਦਊਂ, ਪਹਿਲਾਂ ਠਹਿਰ ਜਾ ਹਜੇ, ਪਹਿਲਾਂ ਤੇਰੀ ਪਰੇਡ ਕਰ ਦੇਵਾਂ, ਤੂੰ ਅੱਜ ਯਾਦ ਨਹੀਂ ਕਰਕੇ ਆਇਆ, ਠੀਕ ਹੈ। ਤੇ ਉਦਾਂ ਇਹਨਾਂ ਨੂੰ ਪਤਾ ਹੈ ਵੀ ਸਾਰਿਆਂ ਦੀ ਵਾਰੀ ਆਉਣੀ ਹੈ। ਅੱਛਾ, ਗੱਲ ਚੇਤੇ ਰੱਖਿਓ ਜਿਹੜੀ ਮੈਂ ਗੱਲ ਕਹਿ ਰਿਹਾ, ਮੈਨੂੰ ਕੋਈ ਮਤਲਬ ਨਹੀਂ ਮਜੀਠੀਆ ਅੱਜ ਮਰਦਾ ਕੱਲ ਮਰ ਜੇ, 4-4 ਸਾਲ ਠਹਿਰ ਕੇ ਮਰ ਜੇ, ਉਹ ਨਾ ਮਰੇ, ਸਾਨੂੰ ਕੋਈ ਮਤਲਬ ਨਹੀਂ। ਮੈਨੂੰ ਮਤਲਬ ਨਾ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਕੇ ਕਹਿੰਦਾ, ਮੈਨੂੰ ਮਤਲਬ ਪੰਜਾਬ ਦੀ ਨੌਜਵਾਨੀ ਤੇ ਪੰਜਾਬ ਨਾਲ ਹੈ। ਅਸੀਂ ਪੰਜਾਬ ਨੂੰ ਹੱਸਦਾ ਵਸਦਾ ਰਸਦਾ ਦੇਖਣਾ ਚਾਹੁੰਦੇ ਹਾਂ। ਪੰਜਾਬ ਦੀ ਸੱਭਿਅਤਾ, ਪੰਜਾਬ ਦਾ ਕਲਚਰ ਕੀ ਹੈ, ਸਾਡੇ ਗੁਰੂ ਸਾਹਿਬਾਨ ਨੇ ਸੰਵਿਧਾਨ ਦਿੱਤੇ ਨੇ, ਅਸੀਂ ਉਹ ਪੰਜਾਬ ਦੇਖਣਾ ਚਾਹੁੰਦੇ ਹਾਂ।
ਤੇ ਜਿੰਨਾ ਚਿਰ ਇਹ ਹਰਾਮਖੋਰ ਪੰਜਾਬ ਦੇ ਵਿੱਚੋਂ ਖਤਮ ਨਹੀਂ ਹੁੰਦੇ, ਚਿੱਟੇ ਦੇ ਵਪਾਰੀ, ਓਨਾ ਚਿਰ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਵੀ ਪੰਜਾਬ ਨੂੰ ਕਿਹੜੇ ਰਸਤੇ ਤੇ ਲੈ ਗਏ ਨੇ, ਪੰਜਾਬ ਦੀ ਕਿੰਨੀ ਬਰਬਾਦੀ ਕਰਤੀ। ਉਹ ਨੌਜਵਾਨ ਸੀ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਜਿਹੜੇ ਕੁਝ ਸ਼ਾਰਪ ਦਿਮਾਗ, ਕੁਝ ਬਣਨਾ ਚਾਹੁੰਦੇ ਸੀ, ਤੇ ਇਹਨਾਂ ਹਰਾਮਖੋਰਾਂ ਨੇ ਚਿੱਟੇ ਦੇ ਆਦੀ ਬਣਾਤੇ, ਉਹ ਡਰੱਗ ਡੀਲਰ ਬਣਾਤੇ। ਉਹਨਾਂ ਵਿੱਚੋਂ ਬਹੁਤ ਨੌਜਵਾਨ ਯੂਨੀਵਰਸਿਟੀ ਦੇ, ਕਾਲਜਾਂ ਦੇ ਜੇਲ੍ਹਾਂ ਵਿੱਚ ਬੈਠੇ ਆ। ਉਹ ਦੇਣ ਕਿਹਦੀ ਹੈ? ਇਹ ਬਿਕਰਮ ਸਿੰਘ ਮਜੀਠੀਏ ਵਰਗਿਆਂ ਦੀ ਦੇਣ ਹੈ। ਇਹ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਨਾ, ਅੱਜ ਮੈਨੂੰ ਕਿਸੇ ਵੀ ਗੱਲ ਤੇ ਕੋਈ ਹਾਸਾ ਜਾਂ ਮੇਰਾ ਮਨ ਖੁਸ਼ ਨਹੀਂ ਹੋਇਆ। ਅੱਜ ਮੈਨੂੰ ਫੋਨ ਹੀ ਇਹੋ ਜਿਹੇ ਆਏ ਤੇ ਅੱਜ ਬੜੇ ਦੁਖੀ ਹਿਰਦੇ ਦੇ ਨਾਲ ਇਹ ਮੈਂ ਗੱਲ ਕਹਿਣੀ ਚਾਹੀ ਵੀ ਸ਼ਾਇਦ ਤੁਸੀਂ ਗੱਲ ਨੂੰ ਸਮਝ ਜਾਓ, ਪਕੜ ਜਾਓ। ਜੇ ਪੰਜਾਬ ਨੂੰ ਬਚਾਉਣਾ ਹੈ, ਕਿਸੇ ਮਰਜ਼ੀ ਪਾਰਟੀ ਦੀ ਸਰਕਾਰ ਹੋਵੇ, ਮੈਂ ਇਹ ਦਾਅਵੇ ਨਾਲ ਕਹਿਣਾ ਕਿ ਸਰਕਾਰ ਵਿੱਚੋਂ ਦੋ ਚਾਰ ਬੰਦੇ ਹੁੰਦੇ ਆ ਜਿਹੜੇ ਇਮਾਨਦਾਰ ਹੋਣ ਵੀ ਅਸੀਂ ਪੰਜਾਬ ਲਈ ਕੁਝ ਕਰਨਾ ਹੈ, ਤੇ ਨਹੀਂ ਸਾਰਾ ਲੁੰਗ ਲਾਣਾ, ਉਧਰੋਂ ਕੱਢਿਆ ਉਧਰ ਗਿਆ, ਉਧਰੋਂ ਕੱਢਿਆ ਉਧਰ ਗਿਆ। ਕੱਲ੍ਹ ਅਕਾਲੀ ਸੀ ਖਹਿਰੇ ਵਰਗੇ, ਪਤਾ ਨਹੀਂ ਕੱਲ੍ਹ ਨੂੰ ਝਾੜੂ ਵਾਲੇ ਬਣ ਜਾਣ, ਪਤਾ ਨਹੀਂ ਅਕਾਲੀ ਬਣ ਜਾਣ, ਪਤਾ ਨਹੀਂ ਬੀਜੇਪੀ ਚਲ ਜਾਣ। ਇਹਨਾਂ ਹਰਾਮਖੋਰਾਂ ਤੇ ਕੋਈ ਇਤਬਾਰ ਨਹੀਂ ਤੁਸੀਂ ਕਰ ਸਕਦੇ। ਤੇ ਜੇ ਕੋਈ ਪੰਜਾਬ ਦੇ ਭਲੇ ਦੀ ਗੱਲ ਕਰਦਾ ਹੈ ਤਾਂ ਉਹਦਾ ਸਾਥ ਦਿਓ, ਪੰਜਾਬ ਨੂੰ ਬਚਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।